ਅੱਜ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਥਾਣਾ ਸ਼ਾਹਕੋਟ, ਲੋਹੀਆਂ, ਮਹਿਤਪੁਰਾ ਦੇ ਸਮੂਹ ਏਰੀਏ 'ਚ ਜਿਹੜੀ ਆ ਭਾਰੀ ਫੋਰਸ ਨਾਲ ਜਿਹੜਾ ਅੱਜ ਫਲੈਗ ਮਾਰਚ ਕੀਤਾ ਗਿਆ ਪੰਦਰਾਂ ਅਗਸਤ ਦੇ ਮੱਦੇਨਜ਼ਰ। ਔਰ ਅਸੀਂ ਅ, ਅੱਜ ਇੱਥੇ ਫਲੈਗ ਮਾਰਚ ਦੇ ਨਾਲ ਨਾਲ ਮਾੜੇ ਇਲਾਕੇ 'ਚ ਜਿਹੜੇ ਸਾਡੇ ਸ਼ੱਕੀ ਏਰੀਆ, ਉਹਦੀ ਸਰਚ ਵੀ ਕੀਤੀ ਗਈ ਹੈ। ਨਾਲ ਨਾਲ ਜਿਹੜੇ ਸਾਡੇ ਹਾਈਡ ਆਊਟਸ ਨੇ, ਸਾਡੇ ਬੀਸੀਜ਼ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ, ਉਹਨਾਂ ਦੇ ਰੇਡ ਵੀ ਕੀਤੇ ਗਏ ਆ। ਔਰ ਇਹ ਪ੍ਰੋਸੈਸ ਜਿਹੜਾ ਸਾਡਾ ਪੁਲਿਸ ਦਾ ਜਿਹੜਾ ਪਬਲਿਕ ਦੀ ਸਿਕਿਉਰਿਟੀ ਲਈ, ਹਰ ਇਨਸਾਨ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਫਲੈਗ ਮਾਰਚ ਤੇ ਸਰਚ ਕੀਤੀ ਗਈ ਹੈ। ਔਰ ਨਾਲ ਨਾਲ ਜਨਮ ਅਸ਼ਟਮੀ ਵੀ ਆ ਰਹੀ ਹੈ ਤੇ ਇਸ ਤਿਉਹਾਰ ਦੇ ਮੱਦੇਨਜ਼ਰ ਵੀ ਅਸੀਂ ਪਬਲਿਕ ਨੂੰ ਅਗਾਹ ਕਰਦੇ ਹਾਂ ਕਿ ਇਹ ਤਿਉਹਾਰ ਪੰਦਰਾਂ ਅਗਸਤ ਦੀ ਜਿਹੜੇ ਇਹ ਸਾਡਾ ਦਿਹਾੜਾ ਹੈ, ਇਹ ਬੜਾ ਉਤਸ਼ਾਹ ਨਾਲ ਮਨਾਇਆ ਜਾਵੇ ਤੇ ਪੁਲਿਸ ਦਾ ਅ, ਇਹ ਇੱਕ ਕਰਤੱਵ ਹੈਗਾ ਕਿ ਹਰ ਇਨਸਾਨ ਦੀ ਸੁਰੱਖਿਆ ਨੂੰ ਬਹਾਲ ਰੱਖਣਾ। Thank you.